ਇਹ ਜ਼ਿਆਦਾ ਅੰਜੀਰ ਹੁੰਦੀ ਆ ਅਫਗਾਨਿਸਤਾਨ 'ਚ, ਇਹ ਉੱਥੇ ਹੁੰਦੀ।
ਅੱਛਾ, ਕਿਆ ਬਾਤਾਂ ਹੈ।
ਆਹ ਦੇਖੋ ਪੱਤਾ ਦੇਖੋ, ਮੇਰਾ ਹੱਥ ਦੇਖੋ।
ਹਾਂਜੀ, ਆਹ ਦੇਖੋ ਤਾਂ ਇਹ ਚਾਰ ਤਰ੍ਹਾਂ ਦੀ ਅੰਜੀਰ ਦੇਖ ਲਈ ਆਪਾਂ ਅੱਜ।
ਬਿਲਕੁਲ ਬਿਲਕੁਲ।
ਦੇਸੀ ਜਿਹਨੂੰ ਫਗੂੜੀ ਕਹਿੰਦੇ ਆ, ਤੇ ਤਿੰਨ ਹੋਰ ਅੰਜੀਰਾਂ ਤੁਸੀਂ ਦਿਖਾਈਆਂ।
ਹਾਂਜੀ
ਆਹ ਦਿਖਾਉਣੇ ਸੀ ਹੈ ਨਾ।
ਹਾਂਜੀ। ਇਹ ਤੁਸੀਂ ਥੱਲੇ ਦਿਖਾਓਗੇ ਨਾ, ਦੇਖੋ ਜੜ੍ਹਾਂ ਕਿੰਨੀਆਂ ਬਣੀਆਂ।
ਉਹ ਵਾਹ, ਆਹੋ ਓਏ। ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਤੁਹਾਡਾ ਇੱਕ ਵਾਰ ਫਿਰ welcome ਕਰਦਾ ਜੀ ਆਪਣੇ ਚੈਨਲ ਵਿੱਚ। ਤੇ ਅੱਜ ਮੇਰੇ ਨਾਲ ਰਣਜੋਤ ਭਾਜੀ ਹਨ, ਤੇ ਜਿਵੇਂ ਕਿ ਤੁਸੀਂ ਰਣਜੋਤ ਭਾਜੀ ਦੀਆਂ ਪਿਛਲੀਆਂ ਕਾਫੀ ਸਾਰੀਆਂ ਵੀਡੀਓਜ਼ ਦੇਖੀਆਂ, ਇਹ ਜਿੱਦਾਂ ਆਯੁਰਵੇਦ ਦਾ ਸ਼ੌਂਕ ਰੱਖਦੇ ਆ, ਆਯੁਰਵੇਦ ਦੀ ਸਟੱਡੀ ਵੀ ਕਰਦੇ ਆ, ਤੇ ਕਾਫੀ ਉਹਨਾਂ ਨੇ ਜੜੀ ਬੂਟੀਆਂ ਬਾਰੇ ਜਾਣਕਾਰੀ ਦਿੱਤੀ। ਤੇ ਇਹ ਨਾੜੀ ਪ੍ਰੀਖਿਆ, ਜਿਹਨੂੰ ਕਿ ਅਸੀਂ ਜਿੱਦਾਂ ਨਬਜ ਚੈੱਕ ਕਰਨਾ ਕਹਿੰਦੇ ਆ, ਪਲਸ ਰੀਡਿੰਗ ਵੀ ਕਹਿ ਸਕਦੇ ਨੇ ਇੰਗਲਿਸ਼ ਵਿੱਚ। ਭਾਜੀ ਪਾਰਟਿਕੂਲਰਲੀ ਇੰਗਲਿਸ਼ ਵਿੱਚ ਪਲਸ ਰੀਡਿੰਗ ਹੀ ਬੋਲਦੇ ਨੇ ਨਾ?
ਪਲਸ ਰੀਡਿੰਗ ਕਹ ਲਓ, ਪਲਸ ਡਾਇਗਨੋਸ।
ਹਾਂਜੀ, ਪਲਸ ਡਾਇਗਨੋਜ਼। ਤੇ ਉਹਦਾ ਮਤਲਬ ਸਟੱਡੀ ਕਰਦੇ ਆ, ਤੇ ਹਜੇ ਵੀ ਸਟੱਡੀ ਕਰ ਰਹੇ ਆ ਕਾਫੀ, ਮਤਲਬ ਕਿ ਵੀ ਇੱਕ ਅੱਛੇ ਇੰਸਟੀਚਿਊਟ ਤੋਂ ਕਰ ਰਹੇ ਆ, ਗੁਰੂਕੁਲ ਤੋਂ ਕਰ ਰਹੇ ਆ, ਕਾਫੀ ਗਿਆਨ ਰੱਖਦੇ ਇਹਨਾਂ ਚੀਜ਼ਾਂ ਬਾਰੇ। ਤੇ ਖਾਸ ਤੌਰ ਤੇ ਮੈਂ ਅੱਜ ਆਇਆ ਸੀ ਭਾਜੀ ਕੋਲ। ਪਿਛਲੇ ਦਿਨਾਂ ਵਿੱਚ ਮੈਂ ਇੱਕ ਵੀਡੀਓ ਬਣਾਈ ਸੀ ਫਗੂੜੀ ਦੀ, ਜਿਹਨੂੰ ਕਿ ਦੇਸੀ ਅੰਜੀਰ ਵੀ ਕਹਿੰਦੇ ਆ, ਤੇ ਕਾਫੀ ਸਾਰੇ ਮੈਨੂੰ ਕਮੈਂਟਸ ਵੀ ਆਏ, ਦੇਸੀ ਅੰਜੀਰ ਤਾਂ ਹੈਗੀ ਹੈ, ਜੇ ਦੂਜੀ ਜਿਹੜੀ ਅੰਜੀਰ ਹੁੰਦੀ ਆ ਉਹ ਕਿੱਦਾਂ ਦੀ ਹੁੰਦੀ ਆ, ਵੱਡੀ ਅੰਜੀਰ ਜਿਹੜੀ ਆਮ ਤੌਰ ਤੇ ਬਾਜ਼ਾਰ ਦੇ ਵਿੱਚੋਂ ਮਿਲਦੀ ਆ।
ਵੱਡੀ।
ਤੇ ਉਹ ਭਾਜੀ ਹੁਣਾਂ ਨੇ ਦੋ ਅੰਜੀਰਾਂ ਇੱਥੇ ਲਾਈਆਂ ਹੋਈਆਂ ਹੋਰ ਫਗੂੜੀ ਤੋਂ ਇਲਾਵਾ, ਤੇ ਚਲੋ ਤੁਹਾਨੂੰ ਉਹ ਦਿਖਾਉਂਦੇ ਆ ਤੇ ਨਾਲ ਨਾਲ ਗੁਣ ਵੀ ਦੱਸਦੇ ਜਾਣਗੇ ਭਾਜੀ।
ਹਾਂਜੀ, ਇਹ ਲੱਗੀ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਬੂਟੇ ਵੀ ਦੋਨਾਂ ਦੇ ਦਿਖਾ ਦਿੰਨੇ।
ਠੀਕ ਆ ਭਾਜੀ, ਦੱਸੋ ਜੀ ਕਿਹੜੀ ਅੰਜੀਰ ਆ ਇੱਥੇ ਲੱਗੀ ਤੁਹਾਡੇ? ਹਾਂਜੀ, ਅੱਛਾ ਜੀ,
ਆਹ ਦੇਖੋ ਪੱਤਾ ਦੇਖੋ, ਮੇਰਾ ਹੱਥ ਦੇਖੋ
ਹਾਂਜੀ, ਆਹ ਦੇਖੋ ਤਾਂ, ਵਾਹ ਜੀ ਵਾਹ, ਇਹ ਐਡਾ ਪੱਤਾ ਨਹੀਂ ਦੇਖਿਆ ਸੀ ਮੈਂ ਦੂਜੀ ਅੰਜੀਰ ਦਾ ਵੀ ਜਿਹੜੀ ਹੈ ਨਾ, ਇੱਕ ਹੋਰ ਅੰਜੀਰ ਲਾਈ ਤੁਸੀਂ।
ਤੇ ਇਹਦਾ ਪੱਤਾ ਦੇਖੋ। ਹਾਂ ਹਾਂਜੀ, ਇਹ ਫਿਰ ਇਹ ਵੈਰਾਈਟੀ ਇਹਦੀ ਹੋਰ ਆ।
ਅੱਛਾ ਜੀ, ਇਹਨੂੰ ਉਹਦਾ ਕੀ ਖਾਸ ਤੌਰ ਤੇ ਕੁਛ ਜਿੱਦਾਂ ਅੰਜੀਰ ਤਾਂ ਕਹਿੰਦੇ ਉਹਨੂੰ, ਕੀ ਵੈਰਾਈਟੀ ਕਹਿੰਦੇ ਇਹਨੂੰ?
ਅੰਜੀਰ ਹੀ ਮੈਂ ਤਾਂ ਕਹਿ ਕੇ ਨਰਸਰੀ ਚੋਂ ਲੈ ਕੇ ਆਇਆ ਸੀ, ਉਹਨਾਂ ਨੇ ਕਿਹਾ ਵੀ ਇਹ ਨਵੀਂ ਇੱਕ ਵੈਰਾਈਟੀ ਆਈ ਆ, ਤੇ ਉਹ ਪ੍ਰਵਾਸੀ ਮਜ਼ਦੂਰ ਸੀਗੇ ਜਿਨ੍ਹਾਂ ਦੀ ਨਰਸਰੀ ਸੀ, ਉਹਨਾਂ ਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਪਰ ਜਦੋਂ ਹੁਣ ਫਲ ਲੱਗੂਗਾ ਗਾਂਹ, ਤਾਂ ਫਿਰ ਉਸ ਤੋਂ ਬਾਅਦ ਜਿੱਦਾਂ ਹੌਲੀ ਹੌਲੀ ਚਲੋ ਕਿਸੇ ਹੋਰ ਨੂੰ ਵੀ ਜੇ ਇਨਫੋਰਮੇਸ਼ਨ ਹੋਵੇ ਤਾਂ ਉਹ ਵੀ ਦੱਸ ਸਕਦਾ ਕਿ ਇਹਦੀ ਵੈਰਾਈਟੀ ਕਿਹੜੀ ਆ।
ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਉੱਦਾਂ ਮੈਂ ਨਰਸਰੀ ਚੋਂ ਲੈ ਕੇ ਆਇਆ ਸੀਗਾ, ਤੇ ਜਿਹੜੇ ਉੱਧਰ ਆ ਘਰੇ ਲੱਗੇ ਹੋ ਆ, ਉਹ ਵੀ ਦੋ ਬੂਟੇ ਤੁਹਾਨੂੰ ਦਿਖਾਉਂਦੇ ਆ।
ਅੱਛਾ ਜੀ, ਹਾਂਜੀ ਹਾਂਜੀ, ਉਹ ਵੀ ਦੇਖਦੇ ਹਾਂਜੀ। ਤੇ ਇਹਨੂੰ ਕਿੰਨਾ ਚਿਰ ਹੋਇਆ ਲਾਏ ਨੂੰ ਜੀ?
ਇਹਨੂੰ ਸਾਲ ਹੋ ਗਿਆ,
ਅੱਛਾ ਅੱਛਾ, ਬੜਾ ਮਤਲਬ ਕਿ ਗਰੋਥ ਹੋਈ।
ਇਹਦੀ ਗਰੋਥ ਬੜੀ ਹੋਈ।
ਹਾਂਜੀ ਬਿਲਕੁਲ, ਉਹੀ ਮੈਂ ਕਹਿਣਾ ਚਾਹੁੰਦਾ ਸੀ। ਚਲੋ ਆ ਜਾਓ ਜੀ ਭਾਜੀ, ਫਿਰ ਆਪਾਂ ਦੇਖੀਏ ਦੂਜੀਆਂ ਜਿਹੜੀਆਂ ਅੰਜੀਰ ਹੈਗੀਆਂ ਤੁਹਾਡੇ ਕੋਲ।
ਹਾਂਜੀ ਹਾਂਜੀ
ਜਿਹੜੀ ਮਾਰਕੀਟ ਵਿੱਚ ਵਿਕਦੀ ਆ ਉਹ ਵਾਲੀ ਆ ਜਿਹੜੀ ਤੁਹਾਡੇ ਘਰ ਲੱਗੀ ਹੈ ਨਾ।
ਹਾਂਜੀ, ਉਹ ਵਾਲੀ, ਉਹ ਵਾਲੀ।
ਚਲੋ ਆਓ ਦੇਖੀਏ ਜਰਾ ਉਹ ਵੀ।
ਉਹਦੇ ਬੂਟੇ ਵੀ ਤਿਆਰ ਕੀਤੇ ਆ ਤੇ ਏਅਰ ਲੇਅਰਿੰਗ ਨਾਲ, ਤੇ ਉਹ ਵੀ ਦਿਖਾਉਂਦੇ, ਜੜ੍ਹਾਂ ਬਣ ਗਈਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ, ਅੱਛਾ, ਚਲੋ ਵਧੀਆ। ਮੈਂ ਆਪਣੇ ਜਿੱਦਾਂ ਵਿਊਅਰਸ ਨੂੰ ਪਹਿਲਾਂ ਵੀਡੀਓਜ਼ ਦੇ ਵਿੱਚ ਦਿਖਾਈ ਵੀ ਆ ਫਗੂੜੀ, ਬਾਬਾ ਜੀ ਨੇ ਵੀ ਦਿਖਾਈ ਆ, ਉਹਨੂੰ ਵੀ ਅੱਜ ਕੱਲ੍ਹ ਫਲ ਲੱਗ ਗਿਆ ਆ। ਆਹ ਦੇਖੋ, ਆਹ ਹੈ ਜੀ, ਹੈ ਨਾ?
ਇਹ ਦੇਸੀ ਆ।
ਇਹ ਦੇਸੀ ਹੈ ਨਾ। ਇੱਥੇ ਵਾਲੇ ਨੂੰ ਫਲ ਨਹੀਂ ਲੱਗਾ ਲੱਗਦਾ ਮੈਨੂੰ, ਹੈ ਨਾ? ਤੁਹਾਡੇ ਨਹੀਂ ਲੱਗਾ ਇਹ, ਹੈ ਨਾ? ਬਾਕੀ ਹਰ ਪਾਸੇ ਲੱਗ ਗਿਆ।
ਇਹਨੂੰ ਫਲ ਉੱਪਰ ਲੱਗਾ ਹੋਣਾ,
ਹਾਂ, ਹੈ ਨਹੀਂ
ਉੱਪਰ ਹੋਣਾ ਇਹਦੇ ਸਿਖਰ ਤੋਂ।
ਹੋ ਸਕਦਾ।
ਹਾਂਜੀ, ਵਿੱਚ ਵਿੱਚ ਆ ਬਿਰਲਾ, ਕਈ ਵਾਰ ਨਹੀਂ ਵੀ ਲੱਗਦਾ।
ਚਲੋ ਅੱਛਾ, ਚਲੋ ਇਹ ਤਾਂ ਮੈਂ ਕਾਫੀ ਮਤਲਬ ਵੀਡੀਓਜ਼ ਤੇ ਦਿਖਾਤੀ ਆ, ਤੇ ਇਸ ਵੀਡੀਓ ਵਿੱਚ ਵੀ ਕਲਿੱਪ ਦਿਖਾ ਦਾਂਗਾ ਉਹ ਵਾਲਾ ਫਲ ਲੱਗਾ ਹੋਇਆ। ਤੇ ਆ ਜਾਓ ਜੀ,
ਆਹ ਲੱਗੇ ਹੋਆ ਇਹਨੂੰ, ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਆ।
ਆਹ ਆ ਜੀ, ਹੈ ਨਾ, ਜਿਹੜੀ ਕਮਰਸ਼ੀਅਲ ਲੈਵਲ ਤੇ ਵਿਕਦੀ ਆ। ਅੱਛਾ ਜੀ, ਦੇਖੋ।
ਤੇ ਇੱਧਰੋਂ ਦੇਖੋ, ਆਹ ਲੱਗੀ ਹੋਇਆ ਇੱਕ।
ਅੱਛਾ ਜੀ, ਹਾਂ ਬਿਲਕੁਲ। ਚਲੋ ਅੰਦਰੋਂ ਦਿਖਾਓ ਜਾ ਕੇ ਨਾ ਇਹਦੀ, ਜਿੱਦਾਂ ਤੁਸੀਂ ਨੇ ਏਅਰ ਲੇਅਰਿੰਗ ਕਰਕੇ ਪੌਦੇ ਬਣਾਏ ਆ, ਉਹ ਦਿਖਾਓ।
ਤੇ ਅੰਦਰੋਂ ਦੇਖਦੇ ਆ। ਹਾਂਜੀ, ਪੌਦੇ ਇਹਦੇ ਉੱਪਰ ਹੀ, ਜੜ੍ਹਾਂ ਦੇਖੋ ਕਿੰਨੀਆਂ ਬਣੀਆਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਬਾਰਿਸ਼ ਆ ਗਈ ਆ। ਆ ਜਾਓ ਜੀ, ਆ ਲਓ, ਆਹ ਦਿਖਾਉਣੇ ਸੀ, ਹੈ ਨਾ?
ਹਾਂਜੀ, ਇਹ ਤੁਸੀਂ ਥੱਲੇ ਦਿਖਾਓਗੇ ਨਾ, ਦੇਖੋ ਜੜ੍ਹਾਂ ਕਿੰਨੀਆਂ ਬਣੀਆਂ।
ਉਹ ਵਾਹ, ਆਹੋ ਓਏ, ਕਿਆ ਬਾਤਾਂ ਜੀ, ਬਹੁਤ ਵਧੀਆ ਜੀ।
ਆਹ ਦੇਖੋ, ਇਹ ਥੋੜਾ ਇੱਧਰ ਨੂੰ ਆ ਜਾਓ।
ਹਾਂ ਹਾਂ, ਨਹੀਂ ਦਿਖ ਰਹੀਆਂ ਜੀ, ਬਿਲਕੁਲ ਦਿਖ ਰਹੀਆਂ, ਦੇਖੋ ਤਾਂ।
ਇਹ ਇੱਦਾਂ ਦੇਖੋ, ਆਹ ਦੇ ਕਿੰਨੇ ਥੱਲੇ ਵੀ ਦਿਖਾਉਂਗੇ, ਜਾਂ ਉੱਪਰ ਵੀ ਦੇਖ ਸਕਦੇ ਆ।
ਹਾਂ, ਕਿੰਨੇ ਹੀ ਬਣਾਏ ਆ ਤੁਸੀਂ। ਹਾਂ, ਆਹ ਦੇਖੋ।
ਇਹ ਸਾਰਿਆਂ ਨੂੰ ਨਿਕਲਿਆ ਹੀ ਆ ਜੜ੍ਹਾਂ।
ਨਹੀਂ, ਬਹੁਤ ਸੋਹਣਾ, ਬਹੁਤ ਵਧੀਆ। ਇਹ ਵਾਲੀ ਅੰਜੀਰ ਆ ਉਹ ਜਿਹੜੀ ਬਾਜ਼ਾਰਾਂ 'ਚ ਵਿਕਦੀ ਆ।
ਆਹ ਦੇਖੋ, ਇੱਥੇ ਦਿਖਾਓ।
ਹਾਂ, ਆਹ ਦੇਖੋ, ਇਹ ਥੋੜੀ ਥੋੜੀ ਹੁਣ ਹਾਂ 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 ਹਾਂ।
ਆਹ ਦੇਖੋ, ਆਹ ਨਿੱਕੀ ਨਿੱਕੀ ਨਿਕਲੀ ਆ ਨਾ, ਇਹ ਹਰੇਕ ਪੱਤੇ ਦੇ ਨਾਲ ਜੜ੍ਹ 'ਚ ਨਿਕਲਣੀ।
ਅੱਛਾ ਅੱਛਾ ਅੱਛਾ।
ਆਹ ਦੇਖੋ।
ਆਹੋ, ਨਹੀਂ ਸਹੀ ਹੈ, ਸਹੀ ਹੈ, ਬਿਲਕੁਲ।
ਹਾਂਜੀ, ਕੁਛ ਵੱਡੀਆਂ ਵਿੱਚ ਬਹੁਤੀਆਂ ਅਜੇ ਪਗਾਰਾ ਇਹਨੂੰ ਪਿਆ ਨਾ, ਨਿੱਕੀਆਂ ਨਿੱਕੀਆਂ।
ਹਾਂ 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 ਹਾਂ। ਨਹੀਂ ਚਲੋ,
ਇਹ ਆ,
ਬਹੁਤ ਵਧੀਆ ਜੀ, ਬਹੁਤ ਸੋਹਣਾ, ਦੇਖੋ ਤਾਂ। ਅੱਛਾ, ਇਹ ਬੂਟੇ ਨੂੰ ਕਿੰਨਾ ਚਿਰ ਹੋਇਆ?
ਇਹਨੂੰ ਹੋ ਗਿਆ ਆ, ਇਹਦੀ ਕਟਿੰਗ ਕੀਤੀ ਸੀ ਮੈਂ, 3 ਸਾਲ ਹੋ ਗਏ ਇਹਨੂੰ।
ਅੱਛਾ ਜੀ, ਅੱਛਾ ਅੱਛਾ, ਠੀਕ ਆ। ਨਹੀਂ ਬਹੁਤ ਵਧੀਆ, ਨਹੀਂ ਨਹੀਂ, ਬਹੁਤ ਵਧੀਆ, ਬਹੁਤ ਸੋਹਣਾ।
ਇਹ ਤੋਂ ਤਾਂ ਬਹੁਤ ਖਾਧੇ ਅਸੀਂ। ਇੱਕ ਹੈਗੀ ਅੰਜੀਰ ਆਹ ਵਾਲੀ,
ਆਹੋ, ਇਹ ਤੁਸੀਂ ਮੈਨੂੰ ਪਿਛਲੀ ਵਾਰ ਵੀ ਦਿਖਾਈ ਸੀ ਵੀ ਚਲੋ ਹਜੇ ਤੱਕ ਮੈਂ ਐਸੇ ਵਲੌਗ ਨਹੀਂ ਪਾਇਆ ਉਹ।
ਇਹ ਛੋਟੀ ਆ ਜੇ।
ਇੱਕ ਅੰਜੀਰ ਹੋ ਰਿਹਾ, ਮਤਲਬ ਆਪਾਂ ਇੱਥੇ ਚਾਰ ਅੰਜੀਰ ਦੇਖ ਲਈਆਂ ਤੁਹਾਡੇ ਆਲੇ ਦੁਆਲੇ, ਤੁਹਾਡੇ ਹੀ ਲੱਗੀਆਂ।
ਹਾਂਜੀ ਹਾਂਜੀ, ਇਹ ਫਿਰ ਲਿਆਂਦੀਆਂ ਬੜੀ ਦੂਰੋਂ ਦੂਰੋਂ।
ਬੱਲੇ ਬੱਲੇ।
ਇਹ ਮੈਂ ਲਿਆਂਦੀ ਸੀ ਕਰਤਾਰਪੁਰ ਤੋਂ, ਨਰਸਰੀ ਸਪੈਸ਼ਲ ਉੱਥੇ ਜਾ ਕੇ ਮੈਂ ਲੈ ਕੇ ਆਇਆ।
ਅੱਛਾ ਜੀ, ਹਾਂ ਦੇਖੋ, ਇਹ ਜ਼ਿਆਦਾ ਵੱਡੀ ਨਹੀਂ ਹੈ। ਕਿੰਨਾ ਚਿਰ ਹੋਇਆ ਇਹਨੂੰ?
ਇਹਨੂੰ ਛੋਟੀ ਆ ਜੇ
ਆਹੋ, ਮੈਂ ਉਹੀ ਕਹਿੰਦਾ ਨਾ, ਵੱਡੀ ਨਹੀਂ ਹੈਗੀ ਹਜੇ,
ਇਹ ਤਾਂ ਅਜੇ ਬੱਚਾ ਹੀ ਜਿੱਦਾਂ ਅਜੇ।
ਬੱਚਾ ਹੀ। ਅੱਛਾ,
ਇਹ ਦੇਖੋ ਤੁਸੀਂ ਆਹ ਇਹਦੇ ਪੱਤੇ ਦੀ ਦੇਖੋਗੇ ਨਾ ਸ਼ੇਪ ਅੱਜ ਦਾ ਕੱਟ ਦੇ ਵਿੱਚ।
ਹਾਂ, ਹੂੰ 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 ਪੱਤੇ ਦੀ ਸ਼ੇਪ ਹੀ ਵੱਖਰੀ ਹੈ ਇਹਦੀ।
ਹਾਂਜੀ, ਇਹ ਜ਼ਿਆਦਾ ਅੰਜੀਰ ਹੁੰਦੀ ਆ ਅਫਗਾਨਿਸਤਾਨ 'ਚ, ਇਹ ਉੱਥੇ ਹੁੰਦੀ।
ਆਹੋ। ਅੱਛਾ, ਕਿਆ ਬਾਤਾਂ ਹੈ। ਚਲੋ ਨਹੀਂ, ਵਧੀਆ ਵਧੀਆ ਭਾਜੀ, ਬਹੁਤ ਵਧੀਆ ਲੱਗਾ ਅੰਜੀਰ ਬਾਰੇ ਜਾਣ ਕੇ। ਚਾਰ ਤਰ੍ਹਾਂ ਦੀ ਅੰਜੀਰ ਦੇਖ ਲਈ ਆਪਾਂ ਅੱਜ, ਦੇਸੀ ਜਿਹਨੂੰ ਫਗੂੜੀ ਕਹਿੰਦੇ ਆ, ਤੇ ਤਿੰਨ ਹੋਰ ਅੰਜੀਰਾਂ ਤੁਸੀਂ ਦਿਖਾਈਆਂ, ਤੇ ਇਹਨਾਂ ਵਿੱਚੋਂ ਇੱਕ ਕਮਰਸ਼ੀਅਲ ਲੈਵਲ ਤੇ ਵਿਕਦੀ ਆ ਜਿਹੜੀ, ਇੱਕ ਜਿਹੜੀ ਤੁਸੀਂ ਏਅਰ ਲੇਅਰਿੰਗ ਕੀਤੀ, ਬਾਕੀ ਹੋ ਸਕਦਾ ਦੋਨੋਂ ਵੀ ਵਿਕਦੀਆਂ ਹੋਣ।
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ। ਉਹ ਤਿੰਨੇ ਹੀ ਨਹੀਂ, ਇਹ ਤਿੰਨੇ ਹੀ ਵਿਕਦੀਆਂ ਕਮਰਸ਼ੀਅਲ ਲੈਵਲ ਤੇ।
ਤਿੰਨੇ ਹੀ, ਹਾਂ।
ਇਹਨਾਂ ਦਾ ਇਹ ਆ ਕਿ ਕਲਰ ਦਾ ਡਿਫਰੈਂਸ ਆ, ਜਿੱਦਾਂ ਇਹ ਗ੍ਰੀਨ ਰਹਿੰਦੀ ਆ, ਉੱਪਰੋਂ ਵੀ ਗ੍ਰੀਨ, ਇਹ ਜਿਹੜੀ ਆ ਪਰਪਲ ਹੋ ਜਾਂਦੀ ਉੱਪਰੋਂ।
ਹਾਂਜੀ ਹਾਂਜੀ। ਅੱਛਾ, ਠੀਕ ਆ, ਵੱਡਾ ਵਾਲਾ। ਅੱਛਾ, ਉਹ ਜਿਹੜਾ ਤੁਸੀਂ ਐਂਡ ਵਿੱਚ ਦਿਖਾਈ ਛੋਟੀ ਵਾਲੀ ਹੈ ਨਾ ਇੱਧਰ, ਠੀਕ ਆ।
ਹਾਂਜੀ ਹਾਂਜੀ, ਅਜੇ ਉਹਨੂੰ ਲੱਗਾ ਨੀਗਾ, ਉਹਨੂੰ ਜਦੋਂ ਲੱਗੂਗਾ ਫਿਰ ਪਤਾ ਲੱਗਣਾ ਕਿਹੜਾ।
ਅੱਛਾ, ਉਹ ਜਿਹੜੀ ਉਧਰ, ਠੀਕ ਆ ਠੀਕ ਆ ਠੀਕ ਆ। ਨਹੀਂ ਸਹੀ ਆ, ਵਧੀਆ ਵਧੀਆ।
ਹਾਂਜੀ ਹਾਂਜੀ,
ਚਲੋ ਬਹੁਤ ਵਧੀਆ ਲੱਗਾ ਅੰਜੀਰ ਬਾਰੇ ਜਾਣ ਕੇ। ਆਪਾਂ ਤਾਂ ਪਤਾ ਨਹੀਂ ਸੋਚਦੇ ਹੁੰਦੇ ਪਤਾ ਨਹੀਂ ਕਿੱਥੋਂ ਆਉਂਦੀ ਇਹ ਅੰਜੀਰ, ਧਾਗੇ 'ਚ ਪਰੋਈ ਹੁੰਦੀ ਆ।
ਆਹੋ, ਮਹਿੰਗੀ ਦੇਖ ਲਓ ਕਿੰਨੀ।
ਚਲੋ ਧਾਗੇ ਵਿੱਚ ਕਿਉਂ ਸੁਕਾਉਣ ਨੂੰ ਪਰਾਉਂਦੇ ਉਹਨੂੰ?
ਹਾਂਜੀ, ਉਹਨੂੰ ਟੰਗ ਦਿੰਦੇ ਨਾ, ਏਦਾਂ ਬੰਨ ਦਿੰਦੇ ਗਾਡਰਾਂ ਦੇ ਨਾਲ।
ਅੱਛਾ ਅੱਛਾ ਅੱਛਾ, ਠੀਕ ਆ। ਕੱਟ ਕੇ ਸਾਬਤਾ ਹੀ?
ਨਹੀਂ ਨਹੀਂ, ਧਾਗਾ ਵਿੱਚੋਂ ਦੀ ਇੱਦਾਂ ਪਰੋ ਦਿੰਦੇ, ਜਿੱਦਾਂ ਫੁੱਲ ਨਹੀਂ ਮਾਲਾ ਬਣਾਉਂਦੇ, ਮਾਲਾ ਬਣਾ ਦਿੰਦੇ ਇਹਦੀ।
ਅੱਛਾ, ਨਹੀਂ ਨਹੀਂ, ਸਾਬਤੇ ਫੁੱਲ ਨੂੰ ਜਿੱਦਾਂ ਉਹ ਫਰੂਟ ਨੂੰ ਲਗਾ ਲਾ ਕੇ ਉਹਦੇ ਵਿੱਚ ਭਰ ਦਿੰਦੇ,
ਫਰੂਟ, ਹਾਂਜੀ, ਫਰੂਟ ਨੂੰ ਇੱਦਾਂ ਫੇਹ ਦਿੰਦੇ, ਪ੍ਰੈਸ ਕਰ ਦਿੰਦੇ, ਪ੍ਰੈਸ ਕਰਕੇ ਉਹ ਰੋਟੀ ਜਿਹੀ ਬਣ ਜਾਂਦੀ, ਚਪਟਾ ਜਿਹਾ।
ਫੇਰ ਦਿੰਦੇ। ਅੱਛਾ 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 ਅੱਛਾ, ਠੀਕ ਆ ਠੀਕ ਆ।
ਫਿਰ ਉਹਦੇ ਵਿੱਚੋਂ ਧਾਗੇ ਇੱਦਾਂ ਉਹ ਸੇਬਾ ਜਿਹਾ ਜਿਹੜਾ ਹੁੰਦਾ ਉਹ ਲਗਾ ਦਿੰਦੇ।
ਅੱਛਾ ਅੱਛਾ, ਚਲੋ ਇਹ ਵੀ ਇੱਕ ਦੇਖਣਾ ਬਣਦਾ, ਜਿੱਦਾਂ ਤੁਸੀਂ ਕਦੇ ਹੋਣੀਆਂ YouTube ਤੇ ਵੀ ਨਾ, ਚਲੋ ਪਰਸਨਲੀ ਉਦਾਂ ਨਹੀਂ ਦੇਖੀਆਂ, ਤੁਸੀਂ ਵੀ ਕਰੋਗੇ ਹਨਾ?
ਉਹ YouTube ਤੇ ਹੈਗੀਆਂ ਵੀਡੀਓਜ਼। ਹਾਂਜੀ, ਜੇ ਕਿਤੇ ਬਣਾਈਆਂ, ਜਿੱਦਾਂ ਹੁਣ ਫਲ ਲੱਗਾ, ਫਿਰ ਮੈਂ ਤੁਹਾਨੂੰ ਫੋਨ ਕਰੂੰਗਾ, ਤੁਸੀਂ ਜ਼ਰੂਰ ਦੇਖਿਓ।
ਹਾਂ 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 ਹਾਂ, ਫੇਰ ਕਰਿਓ। ਨਹੀਂ ਠੀਕ ਆ ਠੀਕ ਆ, ਚਲੋ ਠੀਕ ਆ ਜੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਆ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ।
ਬਹੁਤ ਵਧੀਆ ਵਧੀਆ ਚੀਜ਼ਾਂ ਜਾਣਨ ਨੂੰ ਮਿਲਦੀਆਂ ਹਰ ਵਾਰੀ ਜਦੋਂ ਵੀ ਆਉਣਾ ਤੁਹਾਡੇ ਕੋਲ।
ਨਹੀਂ, ਬਿਲਕੁਲ ਬਿਲਕੁਲ ਜੀ,
ਤੇ ਚਲੋ ਠੀਕ ਆ ਜੀ, ਮੇਰੇ ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ ਮੇਰੀ ਵੀਡੀਓਜ਼ ਨੂੰ। ਤੇ ਅੱਗੇ ਭਾਈ ਨੂੰ ਵੀ ਮਿਲਦੇ ਰਵਾਂਗੇ, ਹੋਰ ਵੀਡੀਓਜ਼ ਬਣਾਵਾਂਗੇ। ਠੀਕ ਆ ਭਾਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਭਾਜੀ।
ਠੀਕ ਆ ਜੀ, ਨੈਕਸਟ ਵਲੌਗ ਵਿੱਚ ਮਿਲਾਂਗੇ ਜੀ ਬਹੁਤ ਹੀ ਜਲਦ। Till then take care, bye bye, ਸਤਿ ਸ਼੍ਰੀ ਅਕਾਲ।